ਪਰਿਪੂਰਨ ਪਰਮਾਤਮਾ ਇਹ ਵੀ ਜਾਣਦਾ ਹੈ ਕਿਸ ਨੂੰ ਦੁੱਖ ਏ, ਕਿਸ ਕੋਲ ਸੁੱਖ ਏ। ਪਰਿਪੂਰਨ ਪਰਮਾਤਮਾ ਸਭ ਕੁਝ ਦੇਖਦਾ ਹੈ, ਜਿੱਥੇ ਸੰਸਾਰ ਵਿੱਚ ਦੇਖਦਾ ਹੈ ਉਹਨੂੰ ਦੱਸਣ ਦੀ ਜ਼ਰੂਰਤ ਨਹੀਂ ਪੈਂਦੀ, ਉਹ ਅੰਦਰ ਬੈਠਾ ਹੋਇਆ ਹੈ ਸਭਨਾਂ ਦੇ ਅੰਦਰ ਦੀ ਵਿਚਾਰ ਨੂੰ ਉਹ ਸੁਣਦਾ ਹੈ, ਬਿਨ ਬੋਲਿਆਂ ਸਭ ਕੁਛ ਜਾਣਦਾ। ਉਹ ਬਿਨਾਂ ਬੋਲਣ ਤੋਂ ਜਾਣਦਾ ਹੈ, ਕਿਉਂਕਿ ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਉਹ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਜੋ ਕੁਝ ਮਨ ਵਿੱਚ ਚੱਲ ਰਿਹਾ ਹੈ ਨਾ, ਮਾਲਕ ਸਭ ਦੇ ਮਨਾਂ ਦੀ ਜਾਣਦਾ ਹੈ, ਉਹ ਅੰਦਰ ਦੀ ਲੁਕੀ ਛਿਪੀ ਵਿਚਾਰਧਾਰਾ ਨੂੰ ਜਾਣਦਾ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਜੀਵ ਦੀ ਅਲਪਗਤਾ ਇੰਨੀ ਕੁ ਹੈ, ਇੰਨੀ ਕੁ ਜ਼ਿਆਦਾ ਹੈ, ਇਹ ਸਮਝਦਾ ਆ ਕਿ ਮੈਂ ਬਹੁਤ ਕੁਝ ਲੁਕ ਛਿਪ ਕੇ ਕਰ ਲਵਾਂਗਾ ਤੇ ਕਿਸੇ ਨੂੰ ਪਤਾ ਨਹੀਂ ਚੱਲੇਗਾ। ਇਹ ਪਰਦਾ ਭਰਮ ਦਾ ਪੈ ਗਿਆ ਕਿ ਪਰਮਾਤਮਾ ਤਾਂ ਅੰਦਰ ਬੈਠਾ ਹੈ, ਜੋ ਕੁਝ ਅੰਦਰ ਢੱਕੀ ਬੈਠਾ ਮੈਂ, ਉਹ ਜਾਣਦਾ ਹੈ। ਪਰਿਪੂਰਨ ਪਰਮਾਤਮਾ ਸਭ ਕੁਝ ਜਾਣਦਾ ਹੈ। ਅਛਾਈ ਕਿੰਨੀ ਕੁ ਹੈ, ਬੁਰਿਆਈ ਕਿੰਨੀ ਕੁ ਹੈ, ਪਵਿੱਤਰਤਾ ਕਿੰਨੀ ਕੁ ਹੈ, ਸ਼ੁੱਧਤਾ ਕਿੰਨੀ ਕੁ ਹੈ, ਪੁੰਨ ਕਿੰਨਾ ਕੁ ਹੈ, ਦਾਨ ਕਿੰਨਾ ਕੁ ਹੈ, ਨਾਮ ਕਿੰਨਾ ਕੁ ਹੈ, ਸੇਵਾ ਕਿੰਨੀ ਕੁ ਹੈ, ਸਿਮਰਨ ਕਿੰਨਾ ਕੁ ਹੈ। ਪਰਿਪੂਰਨ ਪਰਮਾਤਮਾ ਨੇ ਇਹ ਵੀ ਵੇਖਣਾ ਹੈ ਕਿ ਭਾਂਡਾ ਕਿੰਨਾ ਕੇ। ਪਰਿਪੂਰਨ ਪਰਮਾਤਮਾ ਇਹ ਦੇਖਦਾ ਹੈ ਬਈ ਇਹਦੇ ਕੋਲ ਭਾਂਡਾ ਕਿੰਨਾ ਕੁ ਹੈ। ਸੰਸਾਰ ਦੇ ਜੀਵ ਚੱਲਦੇ ਹੋਏ ਮਿਲ ਜੁਲ ਕੇ ਕਹਿੰਦੇ ਦਰਿਆਵ ਤੋਂ ਪਾਣੀ ਲੈਣ ਚਲੇ ਗਏ। ਪਾਣੀ ਦੇ ਮਟਕੇ ਭਰੇ, ਕਿਸੇ ਬੀਬੀ ਨੇ ਸਿਰ ਤੇ ਇੱਕ ਘੜਾ ਪਾਣੀ ਦਾ ਚੱਕਿਆ, ਦੋ ਬਾਲਟੀਆਂ ਹੱਥਾਂ ਨਾਲ ਚੱਕੀਆਂ ਹੋਈਆਂ। ਕਿਸੇ ਨੇ ਦੋ ਘੜੇ ਸਿਰ ਤੇ ਪਾਣੀ ਦੇ ਟਿਕਾਏ, ਕਿਸੇ ਕੋਲ ਇੱਕੋ ਬਾਲਟੀ, ਕਿਸੇ ਕੋਲ ਡੋਲ, ਕਿਸੇ ਕੋਲ ਕੌਲੀ, ਕਿਸੇ ਕੋਲ ਗਲਾਸ, ਕਿਸੇ ਦੇ ਹੱਥ ਵਿੱਚ ਚਮਚ ਆਇਆ ਹੈ।
ਤੇ ਉਹ ਚਮਚ ਤੇ ਸਮੁੰਦਰ ਤੋਂ ਪਾਣੀ ਲੈ ਕੇ ਆ ਰਿਹਾ ਹੈ, ਤੇ ਜਿਹਦੇ ਕੋਲ ਚਮਚ ਹੈ ਨਾ, ਉਹ ਸਮੁੰਦਰ ਦੇ ਨਾਲ ਤਾਨੇ ਮਿਹਣੇ ਮਾਰਨ ਲੱਗ ਪਿਆ। ਕਹਿਣ ਲੱਗਾ, ਇਹ ਸਮੁੰਦਰ ਮੇਰੇ ਨਾਲ ਬੇਇਨਸਾਫੀ ਕਰਦਾ ਹੈ, ਮੇਰੇ ਨਾਲ ਚੰਗਾ ਨਹੀਂ ਕਰ ਰਿਹਾ। ਕਿਉਂ? ਇਹਨਾਂ ਨੂੰ ਇੰਨਾ ਇੰਨਾ ਪਾਣੀ ਤੇ ਮੈਨੂੰ ਆ ਦੋ ਕੁ ਤੁਪਕੇ ਪਾਣੀ ਦੇ ਦਿੱਤੇ ਨੇ, ਜਿਹਦੇ ਨਾਲ ਕੁਝ ਵੀ ਨਹੀਂ ਹੋ ਸਕਦਾ, ਬੇਇਨਸਾਫੀ ਕੀਤੀ ਹੈ। ਕਿਸੇ ਸਿਆਣੇ ਨੇ ਕਿਹਾ, ਬਈ ਨਹੀਂ, ਐਸਾ ਨਹੀਂ ਹੁੰਦਾ। ਨਹੀਂ, ਐਸਾ ਹੀ ਹੋਇਆ, ਮੇਰੇ ਨਾਲ ਹੋਇਆ ਹੈ। ਤੇ ਕਹਿੰਦੇ ਸਮੁੰਦਰ ਕਹਿਣ ਲੱਗਾ, ਸੱਜਣਾ ਤੂੰ ਆਪਣੀ ਪਾਤਰਤਾ ਵਧਾ, ਪਾਤਰ ਵੱਡਾ ਲੈ ਕੇ ਆ। ਪਾਤਰ ਬਰਤਨ ਨੂੰ ਕਹਿੰਦੇ, ਭਾਂਡੇ ਨੂੰ ਕਹਿੰਦੇ, ਭਾਂਡਾ ਵੱਡਾ ਲਿਆ, ਮੇਰੇ ਤੋਂ ਭਾਵੇਂ ਪੰਜਾਹ ਭਰਾ ਲੈ, ਮੇਰੇ ਕੋਲੇ ਪਾਣੀ ਨਹੀਂ ਮੁੱਕਦਾ। ਪਰਿਪੂਰਨ ਪਰਮਾਤਮਾ ਕੋਲ ਸੁੱਖ, ਦਾਤਾਂ, ਬਖਸ਼ਿਸ਼ਾਂ, ਰਹਿਮਤਾਂ ਨਹੀਂ ਮੁੱਕਦੀਆਂ, ਸਾਡੀ ਪਾਤਰਤਾ ਨਹੀਂ ਹੈ। ਜੇ ਨਹੀਂ ਮਿਲਿਆ ਤਾਂ ਸਾਡਾ ਭਾਂਡਾ ਉਹ ਨਹੀਂ ਬਣਿਆ ਵੀ ਉਹਦੀ ਦਾਤ ਪੈ ਸਕੇ, ਉਹਦੀ ਬਖਸ਼ਿਸ਼ ਪੈ ਸਕੇ, ਉਹਦੀ ਰਹਿਮਤ ਹੋ ਸਕੇ, ਉਹਦੀ ਮਿਹਰ ਵਰਸ ਸਕੇ। ਭਾਈ ਸਾਹਿਬ ਕਹਿੰਦੇ ਆ, ਜੀਵ ਦੀ ਅਲਪਗਤਾ ਇਹ ਸਭ ਕੁਝ ਕਰਕੇ ਜਾਣਦਾ ਹੋਇਆ ਵੀ ਛਪਾਉਂਦਾ ਹੈ, ਦੋਸ਼ ਪਰਮਾਤਮਾ ਨੂੰ ਦਿੰਦਾ ਹੈ ਕਿ ਪਰਮਾਤਮਾ ਨੇ ਮੇਰੇ ਨਾਲ ਐਸਾ ਕਰ ਦਿੱਤਾ ਹੈ। ਕਹਿੰਦੇ ਨਹੀਂ ਭਲਿਆ, ਤੂੰ ਅੱਛਾ ਕਰ, ਅਛਾਈ ਭੋਗ, ਜੋ ਕੁਝ ਬੀਜੇਗਾ ਉਹ ਵੱਢਣਾ ਪੈਣਾ ਹੈ, ਜੋ ਕੁਝ ਇਕੱਠਾ ਕਰੇਗਾ ਉਹ ਖਾਣਾ ਪੈਣਾ ਹੈ। ਭਾਈ ਸਾਹਿਬ ਕਹਿੰਦੇ ਨੇ ਸੰਸਾਰ ਦੇ ਜੀਵ ਐਸੇ ਜਿਨ੍ਹਾਂ ਨੂੰ ਕੁਝ ਸੂਝ ਆਈ ਤੇ ਉਹਨਾਂ ਪਰਿਪੂਰਨ ਪਰਮਾਤਮਾ ਦੇ ਲਈ ਆਪਣੇ ਅੰਦਰ ਦੇ ਬੋਲ ਕੁਝ ਐਸੇ ਬੋਲੇ, ਕਹਿੰਦੇ ਨਾਹ ਨਾ ਅਨੂਪ ਰੂਪ ਚਿਤਵੈ ਕਿਉ ਚਿੰਤਾ ਮਨ। ਜੋ ਚਿੱਤ ਦੀਆਂ ਸਭੇ ਇੱਛਾ ਪੂਰੀਆਂ ਕਰਨ ਵਾਲਾ ਪਰਿਪੂਰਨ ਪਰਮਾਤਮਾ ਹੈ, ਕਹਿੰਦੇ ਨੇ ਉਹ ਐਸਾ ਪਰਿਪੂਰਨ ਦਾਤਾ ਹੈ, ਮੈਂ ਉਹਦੀ ਨਜ਼ਰ ਵਿੱਚ ਆਵਾਂ, ਮੇਰੇ ਕੋਲ ਐਸਾ ਰੂਪ ਨਹੀਂ ਹੈ ਕੋਈ ਕਿ ਉਹ ਮੇਰੇ ਵੱਲੇ ਨਜ਼ਰ ਭਰ ਕੇ ਦੇਖੇ, ਮੇਰੇ ਕੋਲ ਇੰਨਾ ਸੁੰਦਰ ਸਰੂਪ ਵੀ ਨਹੀਂ ਹੈ। ਭਾਈ ਸਾਹਿਬ ਕਹਿੰਦੇ ਲੋਇਨੇ ਹੈ ਨਾ ਲੋਇਨ ਜੋ ਲਾਲਨ ਬਲੋਕੀਏ। ਲਾਲਨ ਮੈਨੇ ਪਿਆਰਾ ਵਾਹਿਗੁਰੂ।
ਉਹਦਾ ਮੈਂ ਦਰਸ਼ਨ ਕਰ ਲਵਾਂ। ਉਹ ਨਹੀਂ ਚਲੋ ਮੇਰੇ ਵੱਲੇ ਦੇਖਦਾ ਤੇ ਮੈਂ ਉਹਦੇ ਦੀਦਾਰ ਕਰ ਲਵਾਂ। ਭਾਈ ਗੁਰਦਾਸ ਸਾਹਿਬ ਕਹਿੰਦੇ ਐਸੀ ਮੇਰੇ ਕੋਲ ਸੁੰਦਰ ਨਦਰ ਵੀ ਨਹੀਂ ਹੈ, ਇੰਨੀ ਮੇਰੇ ਕੋਲ ਨਦਰ ਵੀ ਨਹੀਂ ਕਿ ਮੇਰੀ ਨਦਰ ਉਹਦੇ ਤੱਕ ਪਹੁੰਚ ਸਕੇ। ਪ੍ਰਭੂ ਦੇ ਅੱਗੇ ਅਰਜ਼ੋਈ ਕਰ ਦੇਹ ਲੰਮੀ ਨਦਰ ਨਿਹਾਲੀਏ। ਮਹਾਰਾਜ ਸਾਡੇ ਤੇ ਕਿਰਪਾ ਕਰ, ਲੰਮੀ ਨਦਰ ਹੋਵੇ। ਜਿਹਦੇ ਕੋਲ ਲੰਮੀ ਨਦਰ ਹੈ ਨਾ, ਉਹ ਬੜਾ ਅਗਾਂਹ ਦਾ ਸੋਚੇਗਾ। ਜਿਹਦੇ ਕੋਲ ਛੋਟੀ ਨਦਰ ਹੈ ਉਹ ਕਹੇਗਾ ਬਸ ਕੋਈ ਨਹੀਂ, ਅੱਗੇ ਆਵੇਗਾ, ਅੱਗੇ ਨਾ ਵੇਖਾਂਗੇ, ਹੁਣ ਦਾ ਕੀ ਹੈ, ਅੱਗੇ ਨੂੰ ਕੀ ਹੋਵੇਗਾ। ਤੇ ਕੁਝ ਦੀ ਵਿਚਾਰਧਾਰਾ ਉਹ ਕਹਿਣਗੇ ਅੱਗਾ ਕਿੰਨੇ ਵੇਖਿਆ, ਇੱਥੇ ਹੀ ਸਭ ਕੁਝ, ਖਾ ਲਓ, ਨਜ਼ਾਰੇ ਲੈ ਲਓ, ਬਸ ਇਹੀ ਹੈ। ਨਹੀਂ, ਜੇ ਕਿਤਿਓਂ ਆਏ ਆ, ਜਨਮ ਹੋਇਆ ਹੈ, ਆਏ ਆ ਇਸ ਪਰਿਵਾਰ ਵਿੱਚ, ਇਸ ਸਰੀਰ ਵਿੱਚ, ਇਸ ਸੰਸਾਰ ਵਿੱਚ, ਯਾਦ ਰਹੇ ਅਸੀਂ ਕਿਤਿਓਂ ਆਏ ਵੀ ਆ ਤੇ ਵਾਪਸ ਕਿਤੇ ਜਾਣਾ ਵੀ। ਜਿਵੇਂ ਕਾਰੋਬਾਰ ਲਈ ਘਰੋਂ ਤੁਰਦੇ ਆ ਨਾ, ਬਾਹਰ ਨਿਕਲਦੇ ਤੇ ਤਰਕਾਲਾਂ ਪੈਂਦੀਆਂ, ਮੁੜ ਕੇ ਘਰ ਨੂੰ ਆਉਣਾ ਵੀ ਹੈ, ਵਾਪਸ ਘਰ ਵਿੱਚ ਆਉਣਾ ਹੈ। ਤੇ ਸੰਸਾਰ ਵਿੱਚ ਆਏ ਆ ਤੇ ਸੰਸਾਰ ਤੋਂ ਜਾਣਾ ਵੀ ਹੈ। ਜਦੋਂ ਜਾਣਾ ਹੈ ਫਿਰ ਪੁੱਛ ਗਿੱਛ ਹੋਣੀ ਹੈ। ਸਾਡੇ ਕੋਲ ਇੰਨੀ ਲੰਮੀ ਨਜ਼ਰ ਨਹੀਂ ਅਸੀਂ ਅੱਗੇ ਵੇਖ ਸਕੀਏ। ਭਾਈ ਸਾਹਿਬ ਕਹਿੰਦੇ ਉਹ ਪਿਆਰੇ ਦੇ ਮੈਂ ਆਪਣੀ ਤਾਕਤ ਨਾਲ, ਆਪਣੀ ਨਜ਼ਰ ਨਾਲ ਦੀਦਾਰ ਕਰ ਸਕਾਂ, ਮੇਰੇ ਕੋਲ ਐਸਾ ਨਜ਼ਰੀਆ ਵੀ ਨਹੀਂ। ਭਾਈ ਸਾਹਿਬ ਕਹਿੰਦੇ ਰਸਨਾ ਰਸੀਲੀ ਨਾਹੀ ਬੇਨਤੀ ਬਖਾਨੋ ਕੈਸੇ। ਚਲੋ ਦੇਖਿਆ ਨਹੀਂ ਜਾ ਸਕਦਾ, ਉਹਦੇ ਹਜ਼ੂਰ ਬੇਨਤੀ ਕਰੋ, ਉਹਨੂੰ ਆਵਾਜ਼ ਮਾਰੋ, ਉਹ ਬੇਨਤੀ ਨੂੰ ਸੁਣੇ। ਭਾਈ ਸਾਹਿਬ ਕਹਿੰਦੇ ਮੇਰੇ ਕੋਲ ਐਸੀ ਰਸਨਾ ਜ਼ੁਬਾਨ ਨਹੀਂ, ਉਹਦੇ ਵਿੱਚ ਐਸਾ ਰਸ ਨਹੀਂ ਕਿ ਮੈਂ ਆਵਾਜ਼ ਮਾਰਾਂ ਤੇ ਮੇਰੀ ਮਿਠਾਸ ਵਾਲੀ ਮਿੱਠੀ ਪਿਆਰੀ ਆਵਾਜ਼ ਨੂੰ ਸੁਣ ਕੇ ਪ੍ਰਭੂ ਆ ਜਾਵੇ। ਮੇਰੇ ਕੋਲ ਐਸਾ ਰਸ ਨਹੀਂ। ਤੇ ਜੇ ਰਸਨਾ ਦੇ ਵਿੱਚੋਂ ਰਸ ਆ ਜਾਵੇ, ਜੀਵਨ ਵਿੱਚੋਂ ਦੁੱਖ ਦੂਰ ਹੋ ਜਾਂਦੇ ਨੇ, ਜੀਵਨ ਸੁਖਾਲਾ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਉਹ ਕਦੋਂ ਹੁੰਦਾ ਹੈ? ਜਦੋਂ ਰਸਨਾ ਨਾਮ ਦੀ ਰਸ ਨਾਲ, ਸੱਚ ਨਾਲ ਭਿੱਜ ਜਾਂਦੀ ਏ, ਫਿਰ ਪਰਮਾਤਮਾ ਨੂੰ ਬੁਲਾਉਂਦੀ ਏ, ਪਰਮਾਤਮਾ ਦਾ ਵਾਸਾ ਉਹ ਰਸਨਾ ਤੇ ਹੁੰਦਾ ਹੈ। ਜੀਵਨ ਵਿੱਚੋਂ ਦੁੱਖ ਜਿਹੜੇ ਦੂਰ ਹੋ ਜਾਂਦੇ। ਜਦੋਂ ਜੀਵਨ ਵਿੱਚ ਕਰਤਾ ਪੁਰਖ ਆਉਂਦਾ ਹੈ, ਉਦੋਂ ਸੰਸਾਰ ਦੇ ਦੁੱਖ ਦੂਰ ਹੋ ਜਾਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਰਸਨਾ ਗੁਣ ਗੋਪਾਲ ਨਿਧ ਗਾਇਨ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਭੁਲਾਇਨ।
ਜੇ ਤੂੰ ਰਸਨਾ ਨਾਲ ਨਾਮ ਜਪੇ ਨਾ, ਮਹਾਰਾਜ ਕਹਿੰਦੇ ਕਹਿੰਦੇ ਯਾਦ ਰੱਖੀ ਤੇਰੀ ਜ਼ਿੰਦਗੀ 'ਚ ਦੁੱਖ ਨਹੀਂ ਆਉਣਗੇ, ਉਹ ਭੱਜ ਜਾਣਗੇ, ਦੌੜ ਜਾਣਗੇ, ਜਦੋਂ ਤੇਰੀ ਰਸਨਾ ਤੇ ਭਗਵਾਨ ਦਾ ਨਾਮ ਹੋਏਗਾ। ਕਿਉਂਕਿ ਭਜਨ ਤੋਂ ਬਗੈਰ, ਬੰਦਗੀ ਤੋਂ ਬਗੈਰ ਦੁੱਖਾਂਤ ਦੂਰ ਨਹੀਂ ਹੋਣਾ। ਨਾਨਕ ਭਗਤਾ ਸਦਾ ਵੇਗਾਸ, ਸੁਣਿਐ ਦੁੱਖ ਪਾਪ ਕਾ ਨਾਸ। ਜਦੋਂ ਪਰਮਾਤਮਾ ਦੇ ਬੋਲ ਬੋਲੇ, ਪਰਿਪੂਰਨ ਪਰਮਾਤਮਾ ਦੀ ਆਮਦ ਹੋਈ, ਤੇ ਫਿਰ ਜਦੋਂ ਗੁਰਸਿੱਖ ਨੂੰ ਪਤਾ ਲੱਗਦਾ ਨਾ ਵਾਹਿਗੁਰੂ ਜੀ ਆ ਗਏ ਨੇ, ਉਹਨਾਂ ਦੇ ਬੋਲ ਜੋ ਗੁਰੂ ਨੇ ਕਹੇ, ਨਸ ਵੰਝੋ ਕਿਲ ਵਿਖੋ, ਕਰਤਾ ਘਰ ਆਇਆ, ਦੂਤੇ ਦਹਿਨ ਪਿਆ, ਗੋਬਿੰਦ ਪ੍ਰਗਟਾਇਆ। ਹਿਰਦੇ ਦੇ ਵਿੱਚ ਰੱਬ ਪ੍ਰਗਟ ਹੋ ਗਿਆ। ਜਿੱਥੇ ਰੱਬ ਆ ਜਾਵੇ ਉੱਥੇ ਦੁੱਖ ਨਹੀਂ ਹੈ। ਦੁੱਖ ਉਦੋਂ ਆ ਜਦੋਂ ਪਰਮਾਤਮਾ ਤੋਂ ਦੂਰੀ ਬਣਦੀ ਏ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੁਆ। ਜਿਸ ਕਾਰਜ ਵਿੱਚ, ਜਿਸ ਘਰ ਵਿੱਚ, ਜਿਸ ਹਿਰਦੇ ਵਿੱਚ ਪਰਿਪੂਰਨ ਪਰਮਾਤਮਾ ਠਹਿਰ ਜਾਵੇ, ਉਹਦਾ ਨਾਮ ਟਿਕ ਜਾਵੇ, ਉਹਦਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੇਰੇ ਕੋਲ ਰਸਨਾ ਹੀ ਐਸੀ ਨਹੀਂ ਹੈ। ਭਾਈ ਸਾਹਿਬ ਕਹਿੰਦੇ ਵੀ ਰਸ ਨਾਲ ਭਰੀ ਹੋਵੇ ਤੇ ਰਸਦਾਇਕ ਮੈਂ ਬੋਲ ਬੋਲਾਂ ਤੇ ਪ੍ਰਭੂ ਉਹ ਰਸ ਭਰੇ ਬੋਲਾਂ ਨੂੰ ਸੁਣ ਕੇ ਤੇ ਮੇਰੇ ਕੋਲ ਆ ਜਾਵੇ, ਮੇਰੀ ਤਰਫ ਤੱਕਣਾ ਕਰੇ। ਭਾਈ ਸਾਹਿਬ ਕਹਿੰਦੇ ਸੁਰਤ ਨਾ ਸਰਵਣ ਬਚਨ ਮਧੂ ਕੀਐ। ਕਹਿੰਦੇ ਬਈ ਜੇ ਤੂੰ ਆਪਣੀ ਰਸਨਾ ਨਾਲ ਬੋਲ ਬੋਲ ਨਹੀਂ ਸਕਦਾ ਤੇ ਕਮ ਸੇ ਕਮ ਸੁਣ ਹੀ ਲਿਆ ਕਰ, ਉਹਦੇ ਬਚਨ ਸੁਣ ਲਾ। ਜੇ ਤੂੰ ਉਹਨੂੰ ਸੁਣਾ ਨਹੀਂ ਸਕਦਾ, ਜੇ ਉਹਦੇ ਤੱਕ ਤੇਰੀ ਆਵਾਜ਼ ਨਹੀਂ ਪਹੁੰਚਦੀ ਤੇ ਉਹਦੀ ਆਵਾਜ਼ ਤਾਂ ਰੋਜ਼ਾਨਾ ਹੀ ਸਾਡੇ ਤੱਕ ਪਹੁੰਚਦੀ ਏ। ਗੁਰਬਾਣੀ, ਕੀਰਤਨ, ਪਾਠ ਪੜਨ, ਨਿਤਨੇਮ, ਵਿਚਾਰ ਆਦਿ ਉਹਦੀ ਆਵਾਜ਼ ਹੀ ਏ, ਬ੍ਰਹਮ ਦੀ ਆਵਾਜ਼ ਏ, ਉਹਨੂੰ ਸੁਣ ਲਾ। ਮਨੁੱਖ ਜ਼ਿੰਦਗੀ ਦੇ ਵਿੱਚ ਰੱਬ ਦਾ ਕੀਰਤਨ, ਕਥਾ, ਬਾਣੀ, ਭਜਨ ਸੁਣ ਤੋਂ ਕੁਤਰਾਉਂਦਾ ਹੈ। ਜਿਉਂ ਤੜਕੇ ਉੱਠਣਾ, ਗੀਤ ਸ਼ੀਤ ਕੰਨਾਂ ਚੋਂ ਵਜਾਉਣੇ, ਢੋਲੇ ਮਾਹੀਏ ਸ਼ਾਮ ਤੱਕ, ਤੇ ਕਹਿਣਾ ਵੀ ਸੁੱਖ ਰੱਬ ਦੇ ਦੇ। ਫਿਰ ਮਹਾਰਾਜ ਕਹਿੰਦੇ ਜਿਹਨੂੰ ਸੁਣਦਾ ਉਹਦੇ ਤੋਂ ਲੈ ਲਾ, ਉਹਦੇ ਤੋਂ ਲੈ ਲਾ। ਅਸੀਂ ਦੋ ਸਮੇਂ ਕਮ ਸੇ ਕਮ, ਵੈਸੇ ਤਾਂ ਸਾਨੂੰ ਨਾ ਬਦਲਵਾਂ ਕੁਝ ਖਾਣ ਨੂੰ ਮਿਲਦਾ ਰਵੇ, ਨਵੀਂ ਤੋਂ ਨਵੀਂ ਕੋਈ ਤਰਕਾਰੀ ਸਬਜ਼ੀ ਬਣੀ, ਨਵੀਂ ਤੋਂ ਨਵਾਂ ਫਲ ਫਰੂਟ, ਜਾਂ ਜਿਵੇਂ ਆ ਪੜ੍ਹੇ ਲਿਖੇ ਕਹਿ ਦਿੰਦੇ ਆ, ਨਵੀਂ ਡਿਸ਼ ਕੋਈ ਤਿਆਰ ਕਰਕੇ ਦਿੱਤੀ ਜਾਵੇ ਤੇ ਪੇਟ ਦਾ ਪਟਾਕਾ ਤਾਂ ਭਾਵੇਂ ਪੈ ਜਾਵੇ, ਖਾਣੋਂ ਨਹੀਂ ਅਸੀਂ ਹਟਦੇ, ਨਹੀਂ ਤਾਂ ਦੋ ਸਮੇਂ ਸਾਰੇ ਹੀ ਭੋਜਨ ਕਰਦੇ ਆ। ਤੇ ਗੁਸਤਾਖੀ ਮਾਫ ਬਹੁਤ ਆਦ ਅੰਦਰ ਕੁਝ ਵਿਰਲਿਆਂ ਨੂੰ ਛੱਡ ਕੇ ਦੋ ਸਮੇਂ ਭਜਨ ਕੋਈ ਨਹੀਂ ਕਰਦਾ, ਬੰਦਗੀ ਕੋਈ ਨਹੀਂ ਕਰਦਾ, ਨਾਮ ਕੋਈ ਨਹੀਂ ਜਪਦਾ, ਰੱਬ ਨੂੰ ਕੋਈ ਨਹੀਂ ਆਰਾਧਨ ਕਰਦਾ। ਜੇ ਦੋ ਸਮੇਂ ਭੋਜਨ ਕਰਨਾ ਜ਼ਰੂਰੀ ਆ, ਜੀਵਨ ਨੂੰ ਸਵਸਥ ਰੱਖਣਾ, ਸੁਖੀ ਜੀਵਨ ਜਿਉਣਾ, ਦੁੱਖਾਂ ਨੂੰ ਜੀਵਨ ਚੋਂ ਦੂਰ ਭਜਾਉਣਾ, ਘਰ ਪਰਿਵਾਰ ਕਾਰੋਬਾਰ ਵਿੱਚੋਂ, ਤੇ ਘਰ ਜੀਵਨ ਪਰਿਵਾਰ ਦੇ ਵਿੱਚ ਦੋ ਸਮੇਂ ਭਜਨ ਕਰਨਾ ਵੀ ਜ਼ਰੂਰੀ ਹੈ, ਬੰਦਗੀ ਕਰਨੀ ਜ਼ਰੂਰੀ ਹੈ। ਮੈਂ ਕਈ ਵਾਰ ਬੇਨਤੀ ਕਰਿਆ ਕਰਦਾ, ਸਾਡੇ ਘਰਾਂ ਵਿੱਚ ਜਦੋਂ ਨਾ ਟੀਵੀ ਘੱਟ ਸਨ ਤੇ ਰੇਡੀਓ ਹੁੰਦੇ ਸਨ, ਤੇ ਉਹ ਬਜ਼ੁਰਗਾਂ ਨੇ ਪੁਰਾਣਿਆਂ ਨੇ ਕੀ ਕਰਨਾ, ਰੇਡੀਓ ਤੋਂ ਦਰਬਾਰ ਸਾਹਿਬ ਦਾ ਕੀਰਤਨ ਲਾਉਣਾ ਤੇ ਸਾਰੇ ਪਰਿਵਾਰ ਨੂੰ ਪਤਾ ਹੋਣਾ ਦਰਬਾਰ ਸਾਹਿਬ ਤੋਂ ਕੀਰਤਨ ਚੱਲ ਰਿਹਾ। ਤੇ ਸ਼ਾਮ ਨੂੰ ਵੀ ਪੰਜ ਕੁ ਵਜੇ ਤਕਰੀਬਨ ਕੀਰਤਨ ਚੱਲ ਪੈਣਾ। ਫਿਰ ਟੀਵੀ ਆ ਗਏ, ਉਹਨਾਂ ਤੇ ਚੱਲੇ। ਹੁਣ ਅਸੀਂ ਜਦੋਂ ਨੌਜਵਾਨ ਆ ਗਏ, ਰਿਮੋਟ ਸਾਡੇ ਹੱਥ 'ਚ ਆ ਗਏ ਤੇ ਮੋਬਾਈਲ ਆ ਗਏ, ਇਹਨਾਂ ਤੇ ਕੋਈ ਕਥਾ ਦੀ ਕੋਈ ਕੀਰਤਨ ਦੀ ਉੱਪਰ ਆ ਵੀ ਜਾਵੇ ਨਾ ਕਲਿੱਪ, ਭਜਾ ਕੇ ਉਂਗਲ ਮਾਰ ਕੇ ਗਾਂਹ ਕੱਢ ਦਿੰਦੇ। ਤੇ ਉੱਥੇ ਕੋਈ ਗੀਤ ਕਰਦਾ ਗੀਤ ਹੋਵੇ ਜਾਂ ਚੁਟਕਲਾ ਚੱਲਦਾ ਹੋਵੇ, ਅਸੀਂ ਉਹਨੂੰ ਬੜੇ ਧਿਆਨ ਨਾਲ ਸੁਣਦੇ ਹਾਂ। ਉਹਨੂੰ ਬਾਣੀ ਨਹੀਂ ਸੁਣਦੇ ਜਿਹਨੇ ਸੁੱਖ ਦੇਣਾ। ਤੇ ਸੁੱਖ ਕਿੱਥੋਂ ਭਾਲਦੇ ਆ, ਕਿੱਥੋਂ ਸੁੱਖ ਭਾਲਦੇ ਆ? ਆ ਬੱਸਾਂ ਟਰੱਕਾਂ ਦੇ ਵਿੱਚ ਨਾ ਕਈ ਵਾਰ ਸਫ਼ਰ ਕਰਦੇ ਹੋ ਬੱਸਾਂ 'ਚ, ਤੇ ਉਹ ਤੜਕੇ ਤੜਕੇ।